ਅਗਲੀ ਖਬਰ ਰਸ਼ੀਆ ਤੋਂ ਆ ਰਹੀ ਹੈ। ਰਸ਼ੀਆ ਦਾ ਇੱਕ ਟਰਾਂਸਪੋਰਟ ਮਿਨਿਸਟਰ, ਉਸ ਨੂੰ ਸੈਕ ਕੀਤਾ ਗਿਆ ਸੀਗਾ ਅ, Putin ਹੁਣਾਂ ਦੇ ਦੁਆਰਾ। ਅੱਜ ਉਸ ਦੀ ਬਾਡੀ ਮਿਲੀ ਆ ਉਸ ਦੀ ਗੱਡੀ ਦੇ ਵਿੱਚ ਤੇ ਕਹਿੰਦੇ ਵੀ ਉਹਦੇ ਗੋਲੀ ਲੱਗੀ ਹੋਈ ਸੀਗੀ। ਅ, ਮਾਸਕੋ ਤੋਂ ਇਹ ਜਿਹੜੀ ਰਿਪੋਰਟ ਆ ਰਹੀ ਆ, ਸਟਾਰਟੋਵਰਟ ਕਹਿੰਦੇ ਵੀ ਅ, ਜਿਹੜੇ ਇਨਵੈਸਟੀਗੇਟਰਸ ਆਬਵੀਅਸਲੀ ਉਹਨਾਂ ਨੇ ਇਹ ਕਹਿਣਾ ਵੀ ਲੱਗਦਾ ਸਾਨੂੰ ਵੀ ਉਹਨੇ ਆਪਣੀ ਜਿਹੜੀ ਜਾਨ ਆ ਉਹ ਖੁਦ ਹੀ ਅ, ਲੈ ਲਈ ਸੀਗੀ। ਕੁਰਸਕ ਰੀਜਨ ਜਿਹੜਾ ਆ ਅ, ਇਹ ਯੂਕਰੇਨ ਦੇ ਵਿੱਚ ਅ, ਜਿਹੜਾ ਉਸ ਦੇ ਨਜ਼ਦੀਕ ਆ, ਉਸ ਦੇ ਲਈ ਇਸ ਨੇ ਰੈਨ ਵੀ ਜਿਹੜਾ ਉਹ ਅ, ਕੀਤਾ ਸੀਗਾ। ਕਰਪਸ਼ਨ ਦੇ ਕੇਸਿਸ ਦੇ ਵਿੱਚ ਕਹਿੰਦੇ ਵੀ ਇਹਦਾ ਬਹੁਤ ਜ਼ਿਆਦਾ ਨਾਮ ਆ ਰਿਹਾ ਸੀਗਾ। ਇਹ ਜਿਹੜਾ ਸਾਬਕਾ ਟਰਾਂਸਪੋਰਟ ਮਿਨਿਸਟਰ ਰਸ਼ੀਆ ਦੇ ਵਿੱਚ ਰੋਮਨ ਸਟਾਰੋਵੋਇਟ ਜਿਹੜਾ ਉਸ ਦਾ ਸੀਗਾ, ਫਿਰ ਉਸ ਨੂੰ ਡਿਸਮਿਸ ਕਰ ਦਿੱਤਾ ਗਿਆ ਤੇ ਅੱਜ ਉਸ ਦੀ ਜਿਹੜੀ ਕਹਿੰਦੇ ਆ ਵੀ ਲਾਸ਼ ਬਰਾਮਦ ਆ ਜਿਹੜੀ ਉਹ ਹੋਈ ਆ। ਸੋ ਕਹਿੰਦੇ ਵੀ ਸਾਲ ਕੀ ਹੀ ਉਹ ਜੌਬ ਦੇ ਉੱਤੇ ਅ, ਜਿਹੜਾ ਉਹ ਅ, ਰਿਹਾ ਸੀਗਾ। ਸੋ ਅ, ਇਹ ਅ, ਜਿਹੜਾ ਆ ਉਹ ਇਲਾਕਾ ਸੀਗਾ ਜਿਹੜਾ ਯੂਕਰੇਨ ਦੇ ਨਜ਼ਦੀਕ ਕੁਰਸਕ ਦਾ ਇਲਾਕਾ ਸੀ, ਜਿਸ ਦੇ ਉੱਤੇ ਯੂਕਰੇਨ ਦੇ ਟਰੂਪਸ ਨੇ ਕਾਫੀ ਕਬਜ਼ਾ ਵਗੈਰਾ ਵੀ ਜਿਹੜਾ ਉਹ ਕਰ ਲਿਆ ਸੀ ਕੁਝ ਹਿੱਸਿਆਂ ਦੇ ਵਿੱਚ ਕੁਝ ਮਹੀਨਿਆਂ ਦੇ ਲਈ। ਅ, ਉੱਥੇ ਦਾ ਇਹ ਮੇਨ ਸੀਗਾ, ਉਸ ਨੂੰ ਇਹ ਰਨ ਵੀ ਕਰਦਾ ਸੀ। ਫਿਰ ਇਵੈਂਚੁਅਲੀ ਇਹ ਟਰਾਂਸਪੋਰਟ ਮਿਨਿਸਟਰ ਵੀ ਉੱਥੇ ਦਾ ਜਿਹੜਾ ਉਹ ਅ, ਬਣਿਆ ਸੀਗਾ। ਕਈ ਜਿਹੜੀਆਂ ਕਨਫਲਿਕਟਿੰਗ ਰਿਪੋਰਟਸ ਕਹਿੰਦੇ ਵੀ ਆ ਰਹੀਆਂ ਇਸ ਦੀ ਮੌਤ ਨੂੰ ਅ, ਜਿਹੜਾ ਉਹ ਲੈ ਕੇ। ਰਸ਼ੀਅਨ ਇਨਵੈਸਟੀਗੇਟਿਵ ਕਮੇਟੀ ਆ ਅ, ਜੋ ਸਾਰੇ ਮੇਜਰ ਕ੍ਰਾਈਮਸ ਦੀ ਇਨਵੈਸਟੀਗੇਸ਼ਨ ਕਰਦੀ ਆ ਤੇ ਕਹਿੰਦੇ ਵੀ ਪ੍ਰੀਸਾਈਜ਼ ਸਰਕਮਸਟੈਂਸ ਨੂੰ ਐਸਟੈਬਲਿਸ਼ ਕਰਨ ਦੇ ਉੱਤੇ ਉਹ ਕੰਮ ਜਿਹੜੇ ਉਹ ਕਰ ਰਹੇ ਆ। ਮਈ ਦੋ ਹਜ਼ਾਰ ਚੌਵੀ ਦੇ ਅ, ਚੌਵੀ ਦੇ ਵਿੱਚ ਅ, ਜ- ਜਿਹੜਾ ਰੋਮਨ ਸਟਾਰੋਵੋਇਟ ਆ ਉਹ ਅ, ਜਿਹੜਾ ਬਣਿਆ ਸੀਗਾ ਟਰਾਂਸਪੋਰਟ ਮਿਨਿਸਟਰ ਪੰਜ ਸਾਲਾਂ ਦੇ ਲਈ। ਜਿੱਦਾਂ ਪਹਿਲਾਂ ਦੱਸਿਆ ਵੀ ਕੁਰਸਕ ਦੇ ਇਲਾਕੇ ਨੂੰ ਇਹ ਗਵਰਨ ਕਰਦਾ ਰਿਹਾ, ਉੱਥੇ ਦਾ ਗਵਰਨਰ ਜਿਹੜਾ ਉਹ ਅ, ਰਿਹਾ ਸੀਗਾ ਤੇ ਇਵੈਂਚੁਅਲੀ ਜਿਹੜਾ ਇਸ ਨੂੰ ਲਾਹ ਦਿੱਤਾ ਅ, ਗਿਆ ਸੀਗਾ। ਸੋ ਹੁਣ ਉਸ ਦੀ ਲਾਸ਼ ਜਿਹੜੀ ਉਹ ਬਰਾਮਦ ਹੋਈ ਆ ਜੀ।
ਜੀ।
ਅਗਲੀ ਖਬਰ ਰਸ਼ੀਆ ਤੋਂ ਆ ਰਹੀ ਹੈ। ਰਸ਼ੀਆ ਦਾ ਇੱਕ ਟਰਾਂਸਪੋਰਟ ਮਿਨਿਸਟਰ, ਉਸ ਨੂੰ ਸੈਕ ਕੀਤਾ ਗਿਆ ਸੀਗਾ ਅ, Putin ਹੁਣਾਂ ਦੇ ਦੁਆਰਾ। ਅੱਜ ਉਸ ਦੀ ਬਾਡੀ ਮਿਲੀ ਆ ਉਸ ਦੀ ਗੱਡੀ ਦੇ ਵਿੱਚ ਤੇ ਕਹਿੰਦੇ ਵੀ ਉਹਦੇ ਗੋਲੀ ਲੱਗੀ ਹੋਈ ਸੀਗੀ। ਅ, ਮਾਸਕੋ ਤੋਂ ਇਹ ਜਿਹੜੀ ਰਿਪੋਰਟ ਆ ਰਹੀ ਆ, ਸਟਾਰਟੋਵਰਟ ਕਹਿੰਦੇ ਵੀ ਅ, ਜਿਹੜੇ ਇਨਵੈਸਟੀਗੇਟਰਸ ਆਬਵੀਅਸਲੀ ਉਹਨਾਂ ਨੇ ਇਹ ਕਹਿਣਾ ਵੀ ਲੱਗਦਾ ਸਾਨੂੰ ਵੀ ਉਹਨੇ ਆਪਣੀ ਜਿਹੜੀ ਜਾਨ ਆ ਉਹ ਖੁਦ ਹੀ ਅ, ਲੈ ਲਈ ਸੀਗੀ। ਕੁਰਸਕ ਰੀਜਨ ਜਿਹੜਾ ਆ ਅ, ਇਹ ਯੂਕਰੇਨ ਦੇ ਵਿੱਚ ਅ, ਜਿਹੜਾ ਉਸ ਦੇ ਨਜ਼ਦੀਕ ਆ, ਉਸ ਦੇ ਲਈ ਇਸ ਨੇ ਰੈਨ ਵੀ ਜਿਹੜਾ ਉਹ ਅ, ਕੀਤਾ ਸੀਗਾ। ਕਰਪਸ਼ਨ ਦੇ ਕੇਸਿਸ ਦੇ ਵਿੱਚ ਕਹਿੰਦੇ ਵੀ ਇਹਦਾ ਬਹੁਤ ਜ਼ਿਆਦਾ ਨਾਮ ਆ ਰਿਹਾ ਸੀਗਾ। ਇਹ ਜਿਹੜਾ ਸਾਬਕਾ ਟਰਾਂਸਪੋਰਟ ਮਿਨਿਸਟਰ ਰਸ਼ੀਆ ਦੇ ਵਿੱਚ ਰੋਮਨ ਸਟਾਰੋਵੋਇਟ ਜਿਹੜਾ ਉਸ ਦਾ ਸੀਗਾ, ਫਿਰ ਉਸ ਨੂੰ ਡਿਸਮਿਸ ਕਰ ਦਿੱਤਾ ਗਿਆ ਤੇ ਅੱਜ ਉਸ ਦੀ ਜਿਹੜੀ ਕਹਿੰਦੇ ਆ ਵੀ ਲਾਸ਼ ਬਰਾਮਦ ਆ ਜਿਹੜੀ ਉਹ ਹੋਈ ਆ। ਸੋ ਕਹਿੰਦੇ ਵੀ ਸਾਲ ਕੀ ਹੀ ਉਹ ਜੌਬ ਦੇ ਉੱਤੇ ਅ, ਜਿਹੜਾ ਉਹ ਅ, ਰਿਹਾ ਸੀਗਾ। ਸੋ ਅ, ਇਹ ਅ, ਜਿਹੜਾ ਆ ਉਹ ਇਲਾਕਾ ਸੀਗਾ ਜਿਹੜਾ ਯੂਕਰੇਨ ਦੇ ਨਜ਼ਦੀਕ ਕੁਰਸਕ ਦਾ ਇਲਾਕਾ ਸੀ, ਜਿਸ ਦੇ ਉੱਤੇ ਯੂਕਰੇਨ ਦੇ ਟਰੂਪਸ ਨੇ ਕਾਫੀ ਕਬਜ਼ਾ ਵਗੈਰਾ ਵੀ ਜਿਹੜਾ ਉਹ ਕਰ ਲਿਆ ਸੀ ਕੁਝ ਹਿੱਸਿਆਂ ਦੇ ਵਿੱਚ ਕੁਝ ਮਹੀਨਿਆਂ ਦੇ ਲਈ। ਅ, ਉੱਥੇ ਦਾ ਇਹ ਮੇਨ ਸੀਗਾ, ਉਸ ਨੂੰ ਇਹ ਰਨ ਵੀ ਕਰਦਾ ਸੀ। ਫਿਰ ਇਵੈਂਚੁਅਲੀ ਇਹ ਟਰਾਂਸਪੋਰਟ ਮਿਨਿਸਟਰ ਵੀ ਉੱਥੇ ਦਾ ਜਿਹੜਾ ਉਹ ਅ, ਬਣਿਆ ਸੀਗਾ। ਕਈ ਜਿਹੜੀਆਂ ਕਨਫਲਿਕਟਿੰਗ ਰਿਪੋਰਟਸ ਕਹਿੰਦੇ ਵੀ ਆ ਰਹੀਆਂ ਇਸ ਦੀ ਮੌਤ ਨੂੰ ਅ, ਜਿਹੜਾ ਉਹ ਲੈ ਕੇ। ਰਸ਼ੀਅਨ ਇਨਵੈਸਟੀਗੇਟਿਵ ਕਮੇਟੀ ਆ ਅ, ਜੋ ਸਾਰੇ ਮੇਜਰ ਕ੍ਰਾਈਮਸ ਦੀ ਇਨਵੈਸਟੀਗੇਸ਼ਨ ਕਰਦੀ ਆ ਤੇ ਕਹਿੰਦੇ ਵੀ ਪ੍ਰੀਸਾਈਜ਼ ਸਰਕਮਸਟੈਂਸ ਨੂੰ ਐਸਟੈਬਲਿਸ਼ ਕਰਨ ਦੇ ਉੱਤੇ ਉਹ ਕੰਮ ਜਿਹੜੇ ਉਹ ਕਰ ਰਹੇ ਆ। ਮਈ ਦੋ ਹਜ਼ਾਰ ਚੌਵੀ ਦੇ ਅ, ਚੌਵੀ ਦੇ ਵਿੱਚ ਅ, ਜ- ਜਿਹੜਾ ਰੋਮਨ ਸਟਾਰੋਵੋਇਟ ਆ ਉਹ ਅ, ਜਿਹੜਾ ਬਣਿਆ ਸੀਗਾ ਟਰਾਂਸਪੋਰਟ ਮਿਨਿਸਟਰ ਪੰਜ ਸਾਲਾਂ ਦੇ ਲਈ। ਜਿੱਦਾਂ ਪਹਿਲਾਂ ਦੱਸਿਆ ਵੀ ਕੁਰਸਕ ਦੇ ਇਲਾਕੇ ਨੂੰ ਇਹ ਗਵਰਨ ਕਰਦਾ ਰਿਹਾ, ਉੱਥੇ ਦਾ ਗਵਰਨਰ ਜਿਹੜਾ ਉਹ ਅ, ਰਿਹਾ ਸੀਗਾ ਤੇ ਇਵੈਂਚੁਅਲੀ ਜਿਹੜਾ ਇਸ ਨੂੰ ਲਾਹ ਦਿੱਤਾ ਅ, ਗਿਆ ਸੀਗਾ। ਸੋ ਹੁਣ ਉਸ ਦੀ ਲਾਸ਼ ਜਿਹੜੀ ਉਹ ਬਰਾਮਦ ਹੋਈ ਆ ਜੀ।
ਜੀ।